ਨਵੇਂ ਨੇ ਉਹ ਨਵੇਂ ਨੇ ਬੰਦੇ ਮਾਰਨਾ ਓਏ।
ਛੇ ਦੰਦ ਪੱਠਾ ਯਾਰ ਬਾਈ ਤੇ ਦੇਖੀ ਲੈ ਲੈ ਬੱਕਰੀਆਂ ਤੇ ਦੇਖ ਲੈ ਯਾਰ, ਕੋਈ ਕਮੀ ਨਹੀਂ ਹੈਗੀ।
ਇੱਕ ਮਿੰਟ ਆਪਾਂ ਕਿਆ ਚੱਲ ਲੈਣਾ, ਨਵੇਂ ਬੰਦੇ ਔਖਾ ਹੋ ਜਾਂਦਾ ਹੈਗਾ।
ਨਹੀਂ ਫਿਰ ਗੱਲ ਬਈ ਰੱਬ ਲੱਗਦਾ ਹੋਵੇ ਯਾਰ।
ਮੈਂ ਲੈਬ 'ਚ ਕਹਿੰਦਾ ਹੈਗਾ
ਗੱਲ ਸੁਣ, ਤੂੰ ਲਾਈਵ ਚ ਕਹਿਣਾ, ਰੱਬ ਲੱਗਦਾ ਗੱਲ ਕਰਿਆ ਕਰੋ ਨਾ, ਦੀ ਗੱਲ ਕਰ ਰਿਹਾ ਕਿ ਨਹੀਂ ਬਈ?
ਨਹੀਂ ਉਹ ਬੱਕਰੇ ਉਧਰ ਡੁਬਾ ਨਹੀਂ ਨਹੀਂ ਬੱਕਰੇ ਤੇ ਇੱਧਰ ਕਰਦੀ ਯਾਰ, ਫੜ ਯਾਰ ਦੇ ਦੇ ਬੱਕਰੇ 35,000 ਦੀਆਂ।
ਹਾਂ, ਕੋਈ ਗੱਲ ਨਹੀਂ, ਠੀਕ ਹੈ। ਨਹੀਂ ਖਾਂਦੀਆਂ ਪਰ 40,000 ਦੇ ਦਊਂਗਾ ਜਿਹਨੇ ਲਿਆਣੀਆਂ ਨੇ ਬਸ।
ਲੈ ਹੁਣ ਸਰਪੰਚ ਹੁਣ ਕੀ ਕਰੀਏ?
ਠੀਕ ਹਾਂ
ਖੜੇ ਪੂਰਾ ਬੋਲੀ ਮੈਂ ਲੈ ਵਿੱਚ ਕਹਿ ਰਿਹਾ ਹੈਗਾ ਰਾਮੂ ਲੈਂਦਾ ਵੀ ਜ਼ਿੰਮੇਵਾਰੀ ਦੀ ਹੁਣ ਗਰੰਟੀ ਦੀ, ਜੇ ਬੱਕਰੀ ਨਾ ਸੂਈ ਬੱਕਰੀ ਬਈ ਉਰੇ ਲੈ ਵਾਪਸ ਕਰੂੰਗਾ
ਹਾਂ ਹਾਂ, ਬੱਕਰੀ ਵੀ ਮੈਂ ਵਾਪਸ ਤੈਨੂੰ ਪੈਸੇ ਦਊਂਗਾ ਤੈਨੂੰ, ਐ ਨਹੀਂ ਬੱਕਰੀ ਬਦਲ ਕੇ ਦਊਂਗਾ। ਹੋਰ ਦੱਸ, ਹੈ ਕਿ ਨਹੀਂ ਬਈ ਯਾਰ?
ਤੈਨੂੰ ਜਿੰਨੇ ਪੈਸੇ ਮਿਲਣਗੇ।
ਚੱਲ ਮੈਂ ਵੀ ਬੋਣੀ ਵਾਲੇ ਕੰਮ ਕਰਦੇ ਹੁੰਦੇ ਆ ਬਈ ਯਾਰ, ਅਸੀਂ ਵੀ ਹਾਂ ਵੀ ਚੱਲ ਬੋਣੀ ਹੀ ਕਰ ਲਈਏ।
26 18 ਕਿੰਨਾ ਹੋ ਗਿਆ?
26 ਤੇ 18, 44,000 ਹੋ ਗਿਆ ਜੋੜੀ ਦਾ।
ਕੋਈ ਗੱਲ ਨਹੀਂ, ਮੈਂ ਸਹੀ ਕੱਢ ਬਾਈ।
ਬਾਕੀ ਵੀ ਜੋ ਰੱਬ ਲੱਗਦੀ ਗੱਲ ਆਈ ਹੈ ਨਾ।
ਓ ਯਾਰ ਅੱਛਾ ਜੀ ਆ ਲੈਬ ਕਰ ਚਲਾ, ਲੈਬ ਚਲਾ ਲਾ ਓਏ ਕੰਨ ਫੋਨ ਲਾਉਣਾ।
ਆ ਵੀਡੀਓ ਵਾਡੀਓ ਪਾ ਲਿਆ ਕਰ, ਤਾਂ ਹੀ ਮੰਡੀ ਚੱਲੂਗੀ ਪਤੰਦਰਾ।
ਪੰਚ ਮੇਰਾ ਗੋਤੀ ਹੈ।
ਤੁਸੀਂ ਪਾਈਓ ਮੰਡੀ ਦੇ ਮਾਲਕ ਤੁਸੀਂ।
ਵੀਡੀਓ ਵਾਡੀਓ ਬਣਾ ਕੇ ਪਾ ਲਿਆ ਕਰ ਮਾੜੀ ਮੋਟੀ ਮੰਡੀ ਦੀ
ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਸ਼ੇਰਾ?
ਸਰਪੰਚ ਦੀ ਹਿੰਦੀ ਵਾਲੀ ਘੈਂਟ ਆ ਓਏ।
ਓਏ ਆਇਆ ਨਾ ਹੁਣ ਆਇਆ ਕਰ, ਵੀਡੀਓ ਬਣਾ ਲਾ, ਸੌਦਾ ਹੁੰਦਾ
ਮੈਂ ਫੋਨ ਕਰਿਆ ਤੁਹਾਨੂੰ ਪਿਛਲੇ ਹਫ਼ਤੇ ਖੱਟੜਾ ਹੀ ਆ।
ਸੌਦਾ ਹੁੰਦਾ। ਹੁਣ ਤੂੰ ਵੀਡੀਓ ਬਣਾ ਲਾ ਹੁਣ।
ਵੀਡੀਓ ਵਾਡੀ ਬਣਾ ਕੇ ਪਾਇਆ ਕਰ ਮਾੜੀ ਮੋਟੀ।
ਇਹਦਾ ਮੰਗਿਆ 26,000 ਰੁਪਈਆ, ਇਹਦਾ ਮੰਗਿਆ 18,000 ਰੁਪਈਆ,
ਇਹਦਾ 18
ਹਾਂ
ਹੁਣ ਇਹਦਾ ਮੰਗਿਆ 26,000,
ਆਹ ਪੱਠ ਦਾ
ਅੱਛਾ,
ਇਹ 18, ਇਹਦਾ 18 ਮੰਗਿਆ ਨਾ।
44,000 ਜੋੜੀ ਦਾ ਹੋ ਗਿਆ ਜੀ।
ਆਹ ਫੜ ਵੀ, ਆਹ ਫੜ।
ਚੱਲ ਬਾਈਆਂ ਨਾਲ ਅਗਲਾ ਸਲਾਹ ਕਰ ਵੀ ਜੋ ਹੋਵੇ।
ਸਲਾਹ ਤਾਂ ਹੋ ਗਈ, ਸਲਾਹ ਹੋਣ ਕੀ ਬੰਬ ਏ ਵੀ ਮੈਂ ਹੋ ਜੂ। ਆ ਫੜ, ਮੈਂ ਅਗਲਾ ਉਹਨੂੰ ਬੱਕਰਾ ਫੜ, ਮੈਂ ਮਾੜੀ ਸਲਾਹ ਵੀ ਕਰਾਂ ਮੈਂ।
ਹਾਂ ਮਰੇ ਆ ਗਏ ਨਹੀਂ, ਸਲਾਹ ਅਗਲੇ ਨਾਲ ਜ਼ਰੂਰੀ ਹੈ ਕਿ ਨਹੀਂ ਬਾਈ ਯਾਰ?
ਬਸ ਲਾ ਕਿਹਦੇ ਨਾਲ ਕਰੀ ਜਾਏਗਾ?
ਆ ਖੜ ਜਾ।
ਉਰੇ ਖੜ, ਪੱਕਾ ਲਾ ਤੂੰ ਬਸ।
ਲਓ ਦੋਨੇ ਬੱਕਰੇ ਦੇ 30,000 ਦੀਆਂ ਬਾਈ।
ਨਹੀਂ ਨਹੀਂ ਮਹਾਰਾਜ, ਕਮਾਲ ਕਰਦੇ ਆਪਾਂ ਉਹ ਜਿਹਾ ਮੁੱਲ ਹੀ ਨਹੀਂ ਮੰਗਿਆ ਹੈ ਕਿ ਨਹੀਂ ਬਈ?
ਹੋ ਫਿਰ ਹੈਂ, ਉਹ ਹੋ ਫਿਰ
ਇਹਦਾ ਐ ਵੀ ਚੱਲ ਬੋਣੀ ਕਰਨ ਵਾਲਾ ਕੰਮ ਕਰ ਦਿਆਂਗੇ। ਆਹ ਪੱਠ ਦਾ 18,000 ਮੰਗ ਲਿਆ, ਕੀ ਕਿੰਨੀ ਜ਼ਿਆਦਾ ਮੰਗ ਲਿਆ ਪਤੰਦਰੋਂ?
ਇਹਦੇ ਕਿੰਨੇ? ਇਹਦੇ 18।
ਉਰੇ ਬਾਈ ਯਾਰ
ਇਹਦਾ 18 ਮੰਗ ਲਿਆ, ਇਹਦਾ ਯਾਰ 26,000 ਰੁਪਏ ਮੰਗ ਲਿਆ ਪੱਠ ਦਾ, ਤੇ 6 ਦੰਦ ਪੱਠ ਹੈਗੇ ਇਹ
ਨਹੀਂ ਖੜ ਗਾਹਾਂ ਚ ਯਾਰ, ਗਾਹਾਂ ਚਲੇ ਜੀ।
ਅਸੀਂ ਤਾਂ ਪਹਿਲਾਂ ਲਾਈਆਂ ਬੱਕਰੀਆਂ ਹਿੱਸੇ ਤੋਂ ਉੱਪਰ ਗਈ।
ਬਾਈ ਯਾਰ। ਆਦਾ 2.5 ਮਹੀਨੇ ਦੀ ਬੰਦੇ ਨੇ ਦੱਸੀ ਆਪਾਂ ਨੂੰ, ਇਹਦੀ ਗਰੰਟੀ ਆਪਾਂ ਦੱਸਦੇ ਵੀ ਗਰੰਟੀ ਨਹੀਂ ਲੈਂਦੇ ਵੀਰ, ਅਸੀਂ ਵੀ ਮੁੱਲ ਖਰੀਦੀ ਆ।
ਇਹ ਨਾ ਇਹ ਮੰਗਿਆ ਆਪਾਂ ਲਾਤਾ 30,000 ਰੁਪਇਆ।
ਹਾਂ ਬੜੀ
ਆਹ ਪੱਠ ਦੀ ਫੁੱਲ ਗਰੰਟੀ ਆ ਵੀਰੇ।
ਖੜ ਜਾ, ਇਹਦੇ ਵਿੱਚ ਹੈਂ ਬੱਕਰੀਆਂ ਠੀਕ ਨਹੀਂ ਗਿਆ, ਇਹਦੇ ਵਿੱਚ 5,000 ਰੁਪਇਆ ਹੋਰ ਪਊਗਾ ਬਾਈ।
ਠੀਕ ਹੈ ਇਹ ਬੱਕਰੀ
ਉਹ ਵੀ ਕੱਚਾ ਹੀ ਆ ਉਹ।
35 ਜਾ ਕੇ ਐਂਡ ਹੋਊਗਾ ਇਹ
ਕਿੰਨੇ ਦੀਆਂ ਕਹਿਣਾ ਤੂੰ?
35,000 ਦੀਆਂ, 5,000 ਰੁਪਇਆ ਹੋਰ ਪਊਗਾ, 5 35 ਦਾ ਪੱਟਾ ਨੇ।
ਹਾਂ
ਇਹਨੂੰ ਬੱਤੀ ਬੁੱਤੀ
ਚੱਲ ਦੇਖਦੇ ਆ, ਅਜੇ ਪਹਿਲਾਂ ਹੀ ਥੋੜੋ ਉੱਥੇ ਲਾਵਾਂਗੇ ਸੱਟ ਦੇਣੀਆਂ ਚਰਨੇ ਕਿੰਨੇ ਦੀਆਂ ਨੇ ਫਿਰ ਵੀ ਯਾਰ ਬੰਦੇ
ਕੋਈ ਨੀ ਕੋਈ ਨੀ ਕੋਈ ਨੀ। ਉਹ ਭਾਵੇਂ ਦਾ ਨਾ ਲੈ ਬਈ ਬਈ ਇੱਕ ਗੱਲ ਰਾਹ ਪਾ ਦੇ ਸ਼ੇਰਾ, ਸੱਦਾ ਬਣ ਜੇ।
ਯਾਰ ਚਾਚਾ ਮੈਂ ਇੱਕੋ ਹੀ ਰਾਹ ਪਾਉਂਗਾ,
ਰਾਮੂ।
ਹਾਂ
ਦੇਖ ਬੋਣੀ ਕਰਨੀ ਆ ਸਰਪੰਚ ਸਾਹਿਬ ਤੇਰੀ ਮੰਡੀ ਤੇ, ਠੀਕ ਆ? ਪਿਛਲੀ ਵਾਰੀ ਚੱਲ ਮੇਰੀਆਂ ਦੋ ਵਿਕੀਆਂ ਸੀਗੀਆਂ, ਅੱਜ ਤੇਰੀ ਬੋਣੀ ਕਰਨੀ ਆ ਕਿ ਇੱਥੇ ਹੀ ਮੰਨ ਗੱਲ, ਠੀਕ ਆ?
ਉਹ ਲਾ ਪੱਕੇ ਤੂੰ ਮਰ ਜਾਣਾ ਯਾਰ।
42,000 ਦੀ ਜੋੜੀ ਦਵਾਂਗੇ ਜੀ, ਮਕਾਨ ਨੂੰ ਕੁਛ ਮਰਜ਼ੀ ਨੂੰ ਮੰਗਾਈ ਚੱਲ, ਠੀਕ ਆ?
ਆ ਫੜ 31,000 ਦੀ ਬੱਕਰੀ ਦੇ ਬਾਈ।
ਨਹੀਂ ਖਾਂਦੀਆਂ ਪਰ ਠੀਕ ਆ, ਹੈ ਕਿ ਨਹੀਂ ਬਈ? ਦੇਣ ਵਾਲੀ ਗੱਲ ਮੈਂ ਵੀ ਬੋਣੀ ਕਰਨੀ ਆ, ਠੀਕ ਆ।
ਲੈ 32 ਦੀਆਂ ਦੇ।
ਨਹੀਂ ਨਹੀਂ ਸਰਪੰਚ, ਕੀ ਫਾਇਦਾ ਐਵੇਂ ਆਪਾਂ ਕੱਚੀ ਗੱਲ ਕਰੀਏ।
ਉਹ ਨਵੇਂ ਨੇ
ਦੋ ਨਵੇਂ ਨੇ ਫਿਰ ਆਪਾਂ ਤਾਂ ਹੀ ਰਾਹ ਦਿੱਤਾ।
ਉਹ ਨਵੇਂ ਉਹ ਹਟ ਜਾ ਓਏ ਹੋ ਵੀ।
ਹੈ। ਚਲੋ ਠੀਕ ਹੈ।
ਉਹ ਬੰਦੇ ਨਵੇਂ ਨੇ, ਉਹ ਨਵੇਂ ਨੇ ਬੰਦੇ ਮਾਰਨਾ ਓਏ।
ਪੱਠ ਦਾ ਦੇਖ ਲੈ ਯਾਰ, ਛੇ ਦੰਦ ਪੱਠ ਆ ਯਾਰ ਬਾਈ, ਲੈ ਦੇਖ ਲੈ, ਲੈ ਬੱਕਰੀਆਂ ਤੇ ਦੇਖ ਲੈ ਯਾਰ, ਕੋਈ ਕਮੀ ਹੈਗੀ
ਇੱਕ ਮਿੰਟ, ਆਪਾਂ ਕਿਆ ਚੱਲ ਲੈਣਾ, ਨਵੇਂ ਬੰਦੇ ਔਖਾ ਹੋ ਜਾਂਦਾ ਹੈਗਾ।
ਚੱਲ ਬੱਕਰੀਆਂ
ਨਹੀਂ। ਫਿਰ ਗੱਲ ਬਈ ਰੱਬ ਲੱਗਦਾ ਹੋਵੇ ਯਾਰ।
ਮੈਂ ਲੈਬ 'ਚ ਕਹਿੰਦਾ ਹੈਗਾ।
ਗੱਲ ਸੁਣ, ਤੂੰ ਲਾਈਵ ਚ ਕਹਿਣਾ, ਰੱਬ ਲੱਗਦਾ ਗੱਲ ਕਰਿਆ ਕਰੋ ਨਾ।
ਨਹੀਂ ਰੱਬ,
ਮੇਰਾ ਅਸੀਂ ਵੀ ਯਾਰ ਖਰੀਦ ਕੇ ਲਿਆਉਂਦੇ ਹਾਂ, ਅਸੀਂ ਕਿਹੜੇ ਘਰੇ ਬਣਾਉਂਦੇ ਹੈਗੇ ਬਈ, ਠੀਕ ਆ ਨਾ?
ਹੁਣ ਇੱਕ ਜੂੜੀ ਚ ਨਿਬੇੜਨਾ ਕਿ ਦੋ ਚ ਨਿਬੇੜਨਾ? ਉਹ ਤੂੰ ਗਾਹਾਂ ਦੇਖ, ਗਾਹਾਂ ਨਹੀਂ ਪੈਸਾ ਪਾਉਣਾ।
ਰੱਬ ਲਾ ਦੀ ਗੱਲ ਕਰ, ਆਪ ਮੇਰੀਆਂ ਵੀ ਖਰੀਦੀਆਂ ਨੇ, ਮੈਨੂੰ ਰੋਟੀ ਬਣੂਗੀ ਬਈ ਦਊਂਗਾ,
ਇੱਕ ਮਿੰਟ, ਗਾਹਾਂ ਪੈਸਾ ਕੋਈ ਪਾਉਣਾ ਨਹੀਂ ਹੈਗਾ।
ਠੀਕ ਆ ਨਾ?
ਜਿਸ ਵੇਲੇ ਮੈਨੂੰ ਬੰਦਾ ਨੇ ਬਾਜ ਦਿੱਤੀ, ਉੱਥੇ ਉਦੋਂ ਗਾਹਾਂ ਨਹੀਂ ਕਮਾਉਂਦਾ।
ਕੋਈ ਗੱਲ ਨਹੀਂ, ਤੂੰ ਰੱਬ ਲਾ ਦੀ ਗੱਲ ਕਰ ਰਿਹਾ ਕਿ ਨਹੀਂ ਕੋਈ?
ਨਹੀਂ ਉਹ ਬੱਕਰੇ ਉੱਧਰ ਡੁਬਾ ਨਹੀਂ ਨਹੀਂ ਬੱਕਰੇ ਤੇ ਇੱਧਰ ਕਰਦੀ ਯਾਰ, ਆਹ ਫੜ ਯਾਰ, ਦੇ ਦੇ ਬੱਕਰਾ 35,000 ਦੀਆਂ।
ਹਾਂ, ਕੋਈ ਗੱਲ ਨਹੀਂ, ਠੀਕ ਆ। ਨਹੀਂ ਖਾਂਦੇ ਆ ਬਾਰਾ, 40,000 ਦੇ ਦਊਂਗਾ ਜਿਹਦੇ ਨਾਲ ਲਿਆਣੀ ਨੇ ਬਸ, ਠੀਕ ਆ ਨਾ?
ਲੈ ਹੁਣ ਸਰਪੰਚ, ਹੁਣ ਕੀ ਕਰੀਏ?
ਰਾਹ ਦੇਣ ਮੈਂ ਵੀ ਤੈਨੂੰ ਰਾਹ ਦੇਤਾ ਬਾਜੀ, ਜਿਹਦੇ ਨਾਲ ਲਿਆਣੀ ਨਹੀਂ ਗਿਆ,
ਰਾਹ ਦੇ ਹੁਣ 40 ਨੂੰ ਯਾਰ ਮੈਂ ਮਾਰਨਾ ਇਹਨਾਂ ਦੇ ਖਰਚਾ ਮੈਂ
ਬੋਣੀ ਵਾਲਾ ਕੰਮ ਆ ਇਹ। ਬੱਕਰੀ ਦੇਖੀ ਯਾਰ ਸਰਪੰਚ, ਲੈ ਮਾਰਨੇਗਾ ਯਾਰ, ਲੈ ਹੈ ਦੇਖੀ, ਐ ਦੇਖੀ ਤੇਰੇ ਪੱਠ ਛੇ ਦੰਦ, ਲੈ
ਬੱਕਰੇ ਠੀਕ ਨੇ, ਬੱਕਰਾ ਨਵੀਆਂ ਨੇ, ਬੱਕਰੇ ਮੁੜਦੇ ਨਹੀਂ ਹੈਗੀ।
ਛਿੱਗੀ ਪੱਠ ਆ ਯਾਰ। ਐ ਥੋੜਾ ਯਾਰ ਗੱਲ ਬਈ, ਇਹ ਤਾਂ ਯਾਰ ਸਾਰਿਆਂ ਨੂੰ ਨਿਰਾਲੀ ਵੀ ਬਈ ਬੱਕਰੀ 4 ਮਹੀਨੇ ਗੱਭਣਾ ਲਾਈ ਪਈ ਹੈਗੀ।
ਆਹ ਬੱਕਰੀ ਕਹਿੰਦਾ ਗੱਭਣ ਹੈ।
ਜਿਹੜੀ ਆ ਇਹ ਬਈ ਆਪਾਂ ਨੂੰ ਅਗਲੇ ਨੇ 2.5 ਮਹੀਨੇ ਦੱਸਿਆ, ਆਪਾਂ ਇਹਦੀ ਗਰੰਟੀ ਨਹੀਂ ਵੀਰੇ ਦਿੰਦੇ ਹਨਾ।
ਇਹਦਾ ਮੈਂ ਧਾਰ ਜੀ ਮਾਰਤੀ ਦੀ ਬੱਕਰੀ ਦੀ ਪਹਿਲਾਂ।
ਇਹਦਾ ਧਾਰ ਇਹਨੇ ਮਾਰਤੀ ਸੀ, ਧਾਰ ਮਾਰਤੀ ਸੀ।
ਪਹਿਲਾਂ ਮੈਂ ਧਾਰ ਮਾਰ ਕੇ ਚੈੱਕ ਕਰਕੇ ਦੇਖਿਆ ਸੀ। ਹੁਣ ਤੂੰ ਵੀ ਚੈੱਕ ਕਰ ਲਾ, ਤੂੰ ਕਿਹੜਾ ਸਿਆਣਾ ਬੰਦਾ ਹੈ। ਬੱਕਰੇ ਦਾ ਨਾ ਲੈਣ ਦੇਣ ਦਾ ਕੰਮ ਕਰਿਆ ਕਰੋ ਵੀ ਉਹਦਾ ਬਣ ਜੇ ਯਾਰ।
ਨਹੀਂ ਫਿਰ ਆਪਾਂ ਲੈਣ ਦੇਣ ਬੋਣੀ ਵਾਲੀ ਕੰਮ ਕਰਿਆਗਾ ਹੁਣ ਹੈ।
ਦੁੱਧ ਇਹ ਦਿੰਦੀ ਆ, ਦੁੱਧ ਦਿੰਦੀ,
ਨਾ ਨਾ ਬਈ, ਇਹਦਾ ਲਾਈ ਪੈ ਰਹੀ ਹੈਗੀ,
ਇਹ ਬੋਲਾ ਹੋਇਆ ਪਿਆ।
ਬੋਲਾ ਹੋਇਆ ਪਿਆ ਬਈ
ਇਹਦਾ ਕਹਿੰਦਾ ਗੱਭਣ ਹੈ।
ਯਾਰ। ਜ਼ਿੰਮੇਵਾਰੀ ਹੋਊਗੀ, 4 ਮਹੀਨੇ ਦੀ ਗੱਭਣਾ ਪਾਠਾ, ਠੀਕ ਹੈ ਨਾ?
ਇਹ ਕਹਿੰਦਾ ਯਾਰ ਮੇਰੀ ਜ਼ਿੰਮੇਵਾਰੀ ਹੈ, ਕਹਿੰਦਾ ਬੱਕਰੀ ਮੇਰੀ ਬੱਕਰੀ ਵਾਪਸ ਹੋਵੇ ਯਾਰ।
ਹਾਂ, ਬੱਕਰੀ ਵਾਪਸ ਹੋ ਜੂਗੀ
ਦੁੱਧ ਦਿੰਦੀ ਆ ਇਹ।
ਯਾਰ। ਕਮਾਲ ਕਰਦਾ ਯਾਰ ਸਰਪੰਚ।
ਜਾਂ ਜਦੋਂ ਇਹ ਸਾਡੇ ਲੈ ਲੈ
ਸਰਪੰਚ ਇਹ ਗੱਲ ਦੀ ਉਹ ਨਾ ਨਕਾਤੀ ਨਾ ਸਰਪੰਚ ਇਹ ਗੱਲ ਦੀ ਕਰਿਆ ਕਰੋ,
ਉਹ ਨਵੇਂ ਨੇ, ਜ਼ਿੰਮੇਵਾਰੀ ਆ,
ਆਪਾਂ ਯਾਰ ਇਹ ਯਾਰ
ਜਦੋਂ ਜ਼ਿੰਮੇਵਾਰੀ ਲੈ ਰਿਹਾ ਮੈਂ, ਠੀਕ ਹੈ ਨਾ?
ਆ ਜ਼ਿੰਮੇਵਾਰੀ ਆ ਫੇਰ ਕੋਈ।
ਫੇਰ ਯਾਰ ਜਦੋਂ ਵੀਡੀਓ ਚੱਲਣ ਲੱਗ ਰਹੀ, ਕਿਹੜਾ ਕਹਿ ਦੂਗਾ ਇਹਨੂੰ ਪੱਠ ਨੂੰ
ਜਦੋਂ ਇਹ ਯਾਰ ਲੈ ਚੱਲੀ ਜਾਂਦਾ ਹੈ।
ਓਏ ਉਹ ਨਹੀਂ ਗੱਲ, ਜ਼ਿੰਮੇਵਾਰੀ ਆ।
ਫੰਡਰ? ਲੈ 4 ਮਹੀਨੇ ਦੀ ਪੱਠ ਗੱਭਣਾ, ਕਮਾਲ ਕਰਦੇ ਹੋ ਯਾਰ ਬਾਈ ਯਾਰ।
ਮੈਂ ਟੋਕਣ ਤੈਨੂੰ ਥੋੜੋ ਕਹਿੰਦੇ ਆ ਵੀ ਜਾਂ ਤੇਰੀ ਜ਼ਿੰਮੇਵਾਰੀ ਆ ਫਿਰ ਤਾਂ ਕੋਈ ਗੱਲ ਨਹੀਂ।
ਦੁੱਧ ਨਹੀਂ ਦਿੰਦੀ ਗੀ ਹੁਣ, ਜਿਹੜੀਆਂ ਧਾਰਾਂ ਪਾਈਆਂ ਨੇ ਥੋੜਾ ਅਸੀਂ ਚੋਈ ਜਾਵਾਂਗੇ ਵੀ ਇਹਨੂੰ ਚੋਵਾਂਗੇ ਵਿਚਾਰੀਆਂ ਨੂੰ,
ਚਾਚੇ ਪੱਕੇ ਆ ਜਾਂਦੇ ਆ, ਕਰ ਤੂੰ
ਠੀਕ ਆ ਨਾ?
ਆ ਫੜ ਓਏ, ਕਿਉਂ ਬਾਈ ਕਾ ਤੂੰ ਸਾਡੇ ਕੋਈ ਲਾਉ ਯਾਰ।
ਬਾ ਤੂੰ ਦੇ ਦੇ ਨਵੇਂ ਬੰਦੇ ਨੇ।
ਦੇ ਦੇ ਯਾਰ, 40,000 ਦੀਆਂ ਕਹਦੇ ਲੈ ਹੁਣ 44,000 ਮੰਗ ਕੇ ਯਾਰ, ਠੀਕ ਆ ਨਾ? ਕੀ ਫਾਇਦਾ ਐਵੇਂ
ਤੂੰ ਆ ਫੜ ਯਾਰ, ਲੈ ਫੜ।
ਬੋਲ
37,000 ਦੀਆਂ ਹੋ ਗਈਆਂ ਬਸ, ਹੁਣ ਨਾ ਤੂੰ ਉਹ ਕਰ।
ਉਹ ਠੀਕ ਆ, ਹੁਣ ਖੁਦ
ਜਾ ਲੈ ਜਾ।
ਲੈ ਫੜ ਬਾਈ।
ਮੇਰੇ ਬਾਰੇ ਤੂੰ
ਓਏ ਨਹੀਂ ਚਾਚਾ, ਰੱਬ ਦਾ ਗੱਲ ਹੋਵੇ, ਪੱਠਾਂ ਵੀ ਸਾਫ਼ ਨੇ ਯਾਰ, ਬਾਹਰੋਂ ਲੈਣ ਜਾਈਏ।
ਉਹ ਫਿਰ ਮੈਂ ਹੋ ਹੈਗੀ ਇਹ ਦੋਨੇ
ਹੋਰ ਇਹਨਾਂ ਨੂੰ ਆਖਿਆ ਵੀ ਕੱਲ ਬੱਕਰੀ ਆਈ ਥੋੜੀ ਲਿੱਸੀ ਹੈਗੀ ਜਾਂਚ ਜੀ ਬਾਈ ਯਾਰ ਬਾਈ, ਸਾਫ਼ ਬੱਕਰੀ ਹੈ ਯਾਰ ਬਾਈ।
ਕਿਹੜੇ ਉਹਨੂੰ ਲਿਆ ਕੱਢ ਕੇ ਲੱਸੀ ਨੂੰ ਯਾਰ। ਆ ਲੋੜੋ ਨਾ ਕਰ, ਆ ਲੋੜੋ ਫੜਾ ਦੇ।
ਲਓ ਜੀ,
ਆ ਦੇਖ ਬਾਈ ਬਲੈਦੀ ਕਦੋਂ ਨਾ ਕਹਿੰਦਾ ਠੱਗੀ ਠੁੱਗੀ ਵੱਜ ਗਈ। ਦੇਖੋ ਹੁਣ ਇਹਨਾਂ ਜ਼ਿੰਮੇਵਾਰ ਭਈ ਇਹ ਹੈਗਾ ਰਾਮੂ ਜ਼ਿੰਮੇਦਾਰ ਆ।
ਉਹ ਵੀਰੇ ਡੱਬੀ ਬੱਕਰੀ ਦੀ ਗਰੰਟੀ ਹੈਗੀ ਫੁੱਲ, ਸੂਣ ਵਾਲੀ ਦੀ,
ਖੜ ਜਾ, ਆਪਣੀ ਕੋਈ ਜ਼ਿੰਮੇਵਾਰੀ ਹੈਗੀ ਕਹੋ ਬਈ
ਗਰੰਟੀ ਦੇ ਰਿਹਾ ਫੇਰ।
ਸੂਣ ਵਾਲੀ ਦੀ ਮੇਰੀ ਗਰੰਟੀ ਆ। ਬੱਕਰੀ ਵੀ ਆਪਾਂ ਨੇ ਕੱਲ ਲਈ ਆ, ਹੈ ਕਿ ਨਹੀਂ ਬਾਈ ਯਾਰ?
ਇਹ ਗਾਰੰਟੀ ਦੇ ਰਿਹਾ ਹੈ। ਮੈਂ ਖੜੇ ਤੂੰ ਨਾ ਬੋਲੀ, ਮੈਂ ਲੈ ਵਿੱਚ ਕਹਿ ਰਿਹਾ ਹੈਗਾ ਰਾਮੂ ਲੈਂਦਾ ਬਈ ਜ਼ਿੰਮੇਵਾਰੀ ਦੀ ਹੁਣ ਗਾਰੰਟੀ ਦੀ।
ਹਾਂ ਹਾਂ
ਜੇ ਬੱਕਰੀ ਨਾ ਸੂਈ, ਬੱਕਰੀ ਬਈ ਉਰੇ ਲੈ ਆਈ, ਵਾਪਸ ਕਰੂੰਗਾ
ਹਾਂ, ਬੱਕਰੀ ਵੀ ਮੈਂ ਵਾਪਸ ਕਰੂੰ, ਪੈਸੇ ਦਊਂਗਾ ਤੈਨੂੰ, ਐ ਨਹੀਂ ਬੱਕਰੀ ਬਦਲ ਕੇ ਦਊਂਗਾ। ਹੋਰ ਦੱਸ, ਹੈ ਕਿ ਨਹੀਂ ਬਾਈ ਯਾਰ?
ਤੈਨੂੰ ਜਿੰਨੇ ਪੈਸੇ ਮਿਲਣਗੇ।
ਕਮਾਲ ਕਰਦੇ ਹੋ ਯਾਰ, ਐ ਥੋੜਾ ਗੱਲ ਆ ਯਾਰ।
ਠੀਕ ਹੈ ਨਾ ਗੱਲ?
ਆ ਫੜੀ ਲੈ, ਫੜੀ ਬੱਕਰੀ।
ਉਹ ਪੱਕਾ ਬੰਦਾ ਹੈ, ਕਿਹੜਾ ਇੱਕ ਦਿਨ ਦਾ
ਪੱਕਾ ਕੱਚਾ ਦਾ ਪਤਾ ਨਹੀਂ ਹੁੰਦਾ ਬਾਈ।
ਐ ਨਹੀਂ ਚਾਚਾ,
ਆਏ ਨਹੀਂ ਹੁੰਦਾ ਚਾਚਾ।
ਠੀਕ ਆ, ਪੂਰੀ ਗੱਲ 'ਚ ਕੋਈ ਦੁੱਖ।
ਮੈਂ ਤਾਂ ਗੱਲ ਖੋਲ ਕੇ ਕਹੂੰਗਾ ਯਾਰ ਕੱਲ ਨੂੰ
ਆ ਬੱਕਰੀ ਦੇਖ ਲੈ, ਲੈ
ਇਹਦੇ ਤੇ ਬਣਾ।
ਅੱਠ ਦੰਦ ਇਹ ਵੀ ਗੱਭਣ ਮਾਰਨੇ ਇਧਰ, ਛੁਰਿਆਂ ਵਰਗੇ ਦੰਦ ਖੜੇ ਨੇ।
ਠੀਕ ਹੈ। ਹੈਂ, ਇਹ ਕਹਿੰਦੇ ਸਾਡੇ ਫਿੱਟ ਨਹੀਂ ਬਾਈ। ਚਲ ਆ ਬੱਕਾ ਅੰਦਰ ਹੀ ਬਾੜ ਦੇ, ਚੱਲ ਹੋ ਦੇਖ ਲੇਗਾ।
ਕੋਈ ਗੱਲ ਕੋਈ ਗੱਲ ਨਹੀਂ
ਹਾਂ ਨਹੀਂ ਨਹੀਂ, ਪੇਮੈਂਟ ਕਰ ਦੇ ਬਾਈ। ਆ ਫੜੀ, ਅੰਦਰ ਹੀ ਵਾੜ ਦੇ ਇਹਨਾਂ ਨੂੰ, ਅੰਦਰ ਵਾੜ ਦੇ।
ਬਾਈ, ਲਿਆਉਂਗੇ ਹੁਣੀ ਕਿ ਇੱਥੇ ਜੇ ਬੰਨਣੀਆਂ ਨੇ? ਕੋਈ ਗੱਲ ਨਹੀਂ,
ਲੈ ਬਈ ਉਹ ਕਰ ਦੋ। ਪੈਸੇ ਕਿ ਗੂਗਲ ਪੇ ਕਰਨੀ ਹੈ? ਮੋਬਾਈਲ ਚ ਪਵਾ ਲਾ ਪੈਸੇ ਭਾਈ ਆਪਦੇ ਚ।
ਮੋਬਾਈਲ 'ਚ ਪੈਣਗੇ।
ਮੋਬਾਈਲ 'ਚ ਹੀ ਪੈਣਗੇ।
ਅਜੇ ਕੁਛ ਦਿਨ ਮੁੜੇ ਜੇ ਲੱਗੇ ਯਾਰ ਹਨਾ।
ਕਿਵੇਂ
ਅੱਜ ਲੋੜਾ ਕੰਮ ਮੰਨਾਂ ਦੀ ਮਹਾ ਨਹੀਂ ਮੰਗਾਈ ਕਰਨੀ ਨਹੀਂ।
ਗਰਮੀ ਬੜੀ ਹੈਗੀ,
ਚਲ ਸੌਦਾ ਹੁਣ ਸਭ ਹੋ ਗਿਆ, ਚਲੋ ਹੁਣ
ਬੋਹਣੀ ਹੋ ਗਈ। ਚੱਲ ਯਾਰ, ਆਪਾਂ ਹੀ ਵੀਰੇ ਬੋਹਣੀ ਵਾਲੀ ਕੰਮ ਕਰਦੇ ਹਾਂ, ਕੀ ਫਾਇਦਾ ਯਾਰ, ਹੈ ਕਿ ਨਹੀਂ?
ਕੰਮ ਚੱਲਣ ਲੱਗ ਜਾਂਦਾ। ਉਹ ਕਿੱਦਾਂ ਲੱਗਾ ਕਾਲੀ ਅੱਜ?
37,000 ਨੂੰ ਕਿੰਨੇ ਕਿੰਨੇ ਦੀ ਹੋ ਗਈ ਬੱਕਰੀ ਦਾ ਇੱਕ?
ਇਹ 18.5 18 ਨੂੰ।
18.5 18 ਉਹ ਬਾਈ ਯਾਰ, ਦੂਜੀ ਪੱਠ ਮੰਨ ਗੱਲ ਵੱਧ ਦੀ ਮੰਨ ਲੈ, ਜਿਹੜੀ ਸੂਣ ਵਾਲੀ ਹੈਗੀ, ਜਿਹੜੀ ਲਾਲ ਲੋਹੀ ਉਹਨੂੰ ਘੱਟ ਦੀ ਮੰਨ ਲਾ ਥੋੜੀ ਜਿਹੀ, ਹੈ ਕਿ ਨਹੀਂ ਬਈ?
ਉਹਦੀ ਕਹਿੰਦਾ ਗਰੰਟੀ ਨਹੀਂ ਨਾ ਸੂਣ ਵਾਲੀ।
ਹਾਂ ਬਾਈ ਯਾਰ, ਆਪਾਂ ਹੁਣ ਮੁੱਲ ਖਰੀਦੀ ਆ ਬਾਈ, ਹੈ ਕਿ ਨਹੀਂ? ਬੱਕਰੀ ਉਂਝ ਵੈਸੇ ਗੱਭਣ ਹੈਗੀ, ਮੈਂ ਹੁਣ ਯਾਰ ਕੱਲ ਲੈ ਆਇਆ ਬਾਈ, ਹਨਾ?
ਇਹਦਾ 2 ਦਿਨ ਚ ਜੇ ਬੋਕ ਲਵੇ ਪਤਾ ਲੱਗ ਜੂਗਾ।
ਹਾਂ, ਉਹ ਯਾਰ ਕੋਲੇ ਹੀ ਖੜੇ ਨੇ, ਜੇ ਸਾਲੀ ਨੇ ਬੋਲਣਾ ਹੁੰਦਾ ਇਹਨਾਂ ਤੋਂ ਤਾਂ ਦੇਖ ਕੇ ਮਿੰਟ 'ਚ ਬੱਕਰੀ ਬੋਲਦੀ ਹੈਗੀ।
ਲਾਲ ਦਾ ਨਾ ਨਾ ਲਾਲ ਦਾ, ਲਾਲ ਦਾ ਕਹਿਣਾ ਤੂੰ ਮਹਾ ਵੀ ਫੜ
ਹਾਂ ਲਾਲ
ਤੂੰ ਮੈਨੂੰ ਦੱਸ ਤੈਨੂੰ ਜੋੜਾ 37 ਦਾ। ਇਹਦੇ ਕੀ ਪਤਾ ਲੱਗ ਜਾਂਦਾ ਵੀ ਪੈਸੇ ਆ ਗਏ।
ਬਸ ਐਂ ਲੱਗ ਜੂ ਹੁਣ, 2 ਮਿੰਟ ਰੁਕ ਜਾ।
ਨਾਲ ਪਤਾ ਲੱਗੂ।
ਇਹਦਾ ਨਾਂ ਐ ਵੀ ਇਹ ਪਾਟਿਆ ਹੋਇਆ ਨੋਟ ਮੈਨੂੰ ਦੇ ਦੂਗਾ, ਹੈਂ?
ਆ ਗਿਆ, ਆ ਗਿਆ ਹੁਣ।
ਨਾ ਇਹ ਵੀ ਮੈਨੂੰ ਨਕਲੀ ਨੋਟ ਦੇ ਦੂਗਾ, ਨਾ ਮੈਨੂੰ ਗਿਣਨ ਦੀ ਲੋੜ ਆ।
ਨਹੀਂ ਮੈਨੂੰ ਦੱਸਿਆ ਹਿਸਾਬ ਕਿਤੇ ਕਿਤੇ ਪਾਉਣੇ ਪਏ ਇਹਨਾਂ ਨੇ ਕਹੇ ਤੂੰ ਹਲੇ ਜੀ ਕਿਉਂ ਨਹੀਂ ਆਉਣਾ?
ਹਿਸਾਬ ਹੁਣ ਤੈਨੂੰ ਦੱਸਾਂਗੇ, ਖੜ ਜਾ 2 ਮਿੰਟ ਰੁਕ ਜਾ।
ਚਾਚਾ ਤੇਰੇ ਵਾਲੇ ਮੋਬਾਈਲ ਚ ਪਾ ਇੱਧਰ, ਫਿਰ ਦੱਸਾਂਗੇ ਐਵੇਂ
ਮੇਰਾ
ਤੇਰੇ ਵਾਲੇ ਫੋਨ ਤੋਂ ਤਾਂ
ਪਿੱਛੇ ਕਰ ਬੈਕ।
ਇਹ ਆ ਦੇਖ ਇੱਧਰ ਆ ਗਿਆ 37,000 ਮੇਰੇ ਕੋਲ ਹੁਣ ਮੈਸੇਜ, ਕੁਲਵਿੰਦਰ ਸਿੰਘ।
ਇੱਕ ਮਿੰਟ ਚਲੇ ਗਏ ਛੁੱਟ ਜੇ ਹੁਣ।
ਹੁਣ ਇਹਦੇ ਨਾਲ ਵੀ ਕੇ
ਗਿਣ ਲਏ ਇਹ ਮੈਨੇ, ਮੰਨ ਗੱਲ 37,000 ਮੈਂ ਗਿਣ ਲਿਆ।
ਕੋਈ ਨਵਾਂ ਨਹੀਂ ਪੁਰਾਣਾ ਨਹੀਂ।
ਆਏ ਬਾਈ।
ਚਲੋ ਲਿਖਾਈ ਕਰੋ।